ਸੱਤ ਲੱਖ ਰੁਪਏ ਦਾ ਰੌਲਾ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਪੈਸੇ ਦੱਬ ਲਏ ਹੋਣ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਫਕਰਾ? ਹੈ ਫਕਰਾ ਲੁਧਿਆਣੇ ਤੋਂ ਆਇਆ ਫਕਰਾ। ਸੱਤ ਲੱਖ ਰੁਪਏ ਕਿਹਨੇ ਦੱਬ ਲਿਆ ਫਕਰਾ? ਜੱਟ ਨੇ ਦੱਬ ਲਿਆ ਫਕਰਾ। ਯੂਕੇ ਜਾਣ ਨੂੰ ਕੌਣ ਕਹਿੰਦਾ ਤੀ? ਯੂਕੇ ਜਾਣ ਨੂੰ ਤੁਹਾਡੇ ਕੌਣ ਕਹਿੰਦਾ ਤੀ? ਇਹ ਤਾਂ ਯੂਕੇ ਵਾਲਿਆਂ ਦੇ ਹੁਣ ਕੋਈ ਪੈਸੇ ਦੱਬ ਗਏ ਹੁਣ ਯੂਕੇ ਜਾਣ ਨੂੰ ਕਹਿੰਦੇ ਹੁਣ ਤੁਹਾਡੇ ਨੇ ਫਕਰਾ। ਬਾਕੀ ਬਹਿ ਜਾਓ। ਸੱਤ ਲੱਖ ਰੁਪਏ ਕਿਹਦਾ ਫਸ ਗਿਆ ਫਕਰਾ? ਬਾਹਰ ਗਿਆ ਹੋਇਆ। ਯੂਕੇ ਕੌਣ ਆ ਫਕਰਾ? ਤੁਹਾਡਾ ਬੇਟਾ। ਚੱਲੇ ਬਾਬਾ।
ਉਹ ਤੰਨੀ ਉੱਤੇ ਭਗਮਾਂ ਦੇ ਕੰਨਾਂ ਵਿੱਚ ਮੁੰਦਰਾਂ,
ਤਨੇ ਉੱਤੇ ਭਗਵਾਂ ਦੇ ਕੰਨਾਂ ਵਿੱਚ ਮੁੰਦਰਾਂ,
ਹੱਥਾਂ ਤੇ ਟੱਲੇ ਤੋਂ ਰਾਣੀ ਖੈਰ ਮੰਗੇ ਸੁੰਦਰਾ,
ਬਾਪ ਦੇ ਚੱਲੇ ਤੋਂ ਰਾਣੀ ਖੈਰ ਮੰਗੇ ਸੁੰਦਰਾ,
ਹੱਥਾਂ ਤੇ ਟੱਲੇ ਤੋਂ ਰਾਣੀ ਖੈਰ ਮੰਗੇ ਸੁੰਦਰਾ,
ਸਾਦਾ ਦੇ ਚੱਲੇ ਤੋਂ ਰਾਣੀ ਖੈਰ ਮੰਗੇ ਸੁੰਦਰਾ। ਵਰਕ ਪਰਮਿਟ ਵਾਸਤੇ ਪੈਸੇ ਕਿਹਨੇ ਲੈ ਲਏ ਤੇ ਫਕਰਾ? ਜੱਟ ਨੇ ਲਏ ਤੇ। ਜੇ ਕਿਰਪਾ ਹੋ ਜੇ ਨਿਕਲੇ ਜਾਵੇ ਫਕਰਾ। ਇੱਕ ਦੋ ਤਿੰਨ, ਐਂ ਤਾਂ ਨਹੀਂ ਕਹਿੰਦਾ ਵੀ ਤਿੰਨ ਲੱਖ ਰੁਪਈਆ ਦੇ ਦੂੰਗਾ।
ਉਹ ਤਾਂ ਹੈ ਹੀ ਨਹੀਂ ਗੱਲ।
ਜੇ ਕਿਰਪਾ ਹੋ ਜੇ ਤਿੰਨ ਲੱਖ ਦਊਗਾ ਫਕਰਾ, ਜੇ ਮਿਲੇ ਜਾਣਾ। ਚੱਲ ਬਾਬਾ ਓਏ।
ਉਹ ਤੰਨੀ ਉੱਤੇ ਭਗਮਾਂ ਦੇ ਕੰਨਾਂ ਵਿੱਚ ਮੁੰਦਰਾਂ,
ਤਨੇ ਉੱਤੇ ਭਗਵਾਂ ਦੇ ਕੰਨਾਂ ਵਿੱਚ ਮੁੰਦਰਾਂ,
ਹੱਥਾਂ ਤੇ ਟੱਲੇ ਤੋਂ ਰਾਣੀ ਖੈਰ ਮੰਗੇ ਸੁੰਦਰਾ,
ਉਹਦੇ ਚੱਲੇ ਤੋਂ ਰਾਣੀ ਖੈਰ ਮੰਗੇ ਸੁੰਦਰਾ। ਕਿਆ ਬਾਬੇ ਗਿਆਰਾਂ ਕਿਲੋ ਆਟੇ ਦੇ ਗੁਲਗੁਲੇ ਵੰਡ ਕੇ ਜਾਊਂ ਸੰਗਤ ਨੂੰ, ਜਾਂ ਕਹਿ ਪੈਸੇ ਮਿਲ ਜਾਣ ਜੱਟ ਤੋਂ ਫਕਰਾ, ਜਾਂ ਕਿਰਪਾ ਹੋ ਜੂ ਪੈਸੇ ਮਿਲ ਜਾਣਗੇ ਉਹ ਫਕਰਾ। ਗਿਆਰਾਂ ਕਿਲੋ ਗੁਲਗੁਲੇ ਵੰਡ ਜਿਓ ਫਕਰਾ, ਜਾਂ ਕਿਰਪਾ ਹੀ ਹੋ ਜੂ। ਚਲੀ ਬਾਬਾ।
ਹੋ ਗਲ ਵਿੱਚ ਪਾਈ ਮਾਲਾ ਚਮਕੇ, ਚੱਲ ਜਿਵੇਂ ਅੱਧੀ ਰਾਤ ਦੀ, ਲਾਈ ਮੇਰੀ ਚੁੱਕ ਕੇ ਫੜਾਈ ਵੇ, ਤੇਰੇ ਸਾਥ ਦੇ ਟੱਲੇ ਦੇ ਨਾਲ ਦੀ।
ਉਹ ਲੋਈ ਮੇਰੀ ਚੱਕ ਕੇ ਫੜਾਈ ਵੇ, ਸਾਹ ਦੇ ਚੱਲੇ ਦੇ ਨਾਲ ਦੀ।
ਤੇਰੇ ਲਾਈ ਮੇਰੀ ਚੁੱਕ ਕੇ ਫੜਾਈ ਵੇ, ਤੇਰੇ ਸਾਥ ਦੇ ਟੱਲੇ ਦੇ ਨਾਲ ਦੀ।